है।
लाइक करें, शेयर करें, सब्सक्राइब करें, बेल आइकन को दबा दें, कमेंट करें। बस।
बोल दो सबको, प्लीज कर दो ना।
अरे कर दो, क्या है इसमें, बस इतना सा तो काम है।
ਹੈਲੋ ਦੋਸਤੋ, welcome to my new video and my channel P2 Couple. ਤੇ ਅੱਜ ਹੈ ਸਪੈਸ਼ਲ ਦਿਨ ਕਿਉਂਕਿ ਅੱਜ ਮੇਰੀ ਇੱਕ ਫਰੈਂਡ ਦਾ ਬਰਥਡੇ ਹੈ। ਸੋ ਮੈਂ ਜਾਣਾ ਹੁਣ ਪਾਰਟੀ ਦੇ ਵਿੱਚ। ਸੋ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਹੋਵਾਂਗੀ ਰੈਡੀ। ਤੇ ਉਸ ਤੋਂ ਪਹਿਲਾਂ ਜਿਹੜੇ ਜਿਹੜੇ ਵੀ ਮੇਰੇ ਚੈਨਲ 'ਚ ਨਿਊ ਨੇ, ਉਹ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਜ਼ਰੂਰ ਕਰਿਓ ਕਿ ਅੱਛਾ ਲੱਗਾ, ਨਹੀਂ ਅੱਛਾ, ਤੇ ਮੇਰੀ ਲੁੱਕ ਬਾਰੇ ਜ਼ਰੂਰ ਦੱਸਣਾ। ਹਾਲੇ ਵਾਲੀ ਨਹੀਂ, ਹੁਣ ਜਦੋਂ ਮੈਂ ਰੈਡੀ ਹੋਵਾਂਗੀ ਉਸ ਤੋਂ ਬਾਅਦ ਵਾਲੀ, ਠੀਕ ਹੈ? ਤੇ ਜਿਹੜੇ ਜਿਹੜੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਪਲੀਜ਼। ਵੀਡੀਓ ਦੇਖਦੇ ਬਹੁਤ ਜਣੇ ਆ, ਲੇਕਿਨ ਲਾਈਕ ਨਹੀਂ ਕਰਦੇ। ਚਲੋ ਲਾਈਕ ਨਹੀਂ ਕਰਦੇ ਹੋ, ਜੇ ਨਹੀਂ ਪਸੰਦ ਆਈ ਤੇ ਲਾਈਕ ਨਾ ਕਰੋ, ਬਟ ਕਮੈਂਟ ਕਰਕੇ ਇਹ ਤਾਂ ਦੱਸ ਦਿਓ ਕਿ ਕਿਉਂ ਨਹੀਂ ਪਸੰਦ ਆਈ, ਹਨਾ ਵੀ? ਸੋ ਚਲੋ ਪਹਿਲੇ ਆਪਾਂ ਹੁੰਦੇ ਰੈਡੀ, ਫਿਰ ਮਿਲਦੇ ਆ ਮੈਂ ਰੈਡੀ ਹੋ ਕੇ ਤੁਹਾਨੂੰ। ਸੋ ਗਾਇਜ਼, ਮੈਂ ਪਹਿਲੇ ਤੁਹਾਨੂੰ ਆਪਣੀ ਆਊਟਫਿਟ ਦਿਖਾ ਦਾਂ। ਇਹ ਹੈ ਮੇਰੀ ਅੱਜ ਦੀ ਆਊਟਫਿਟ। ਅੱਜ ਮੈਂ ਪਾ ਰਹੀ ਹਾਂ ਵਨ ਪੀਸ ਡਰੈਸ ਤੇ ਇਹਦੇ ਨਾਲ ਹਲਕਾ ਹਲਕਾ ਫੁਲਕਾ ਆਪਾਂ ਕਰਾਂਗੇ ਮੇਕਅਪ, ਜ਼ਿਆਦਾ ਨਹੀਂ ਕਰਾਂਗੇ ਕਿਉਂਕਿ ਡੇ ਦਾ ਫੰਕਸ਼ਨ ਹੈ, ਜ਼ਿਆਦਾ ਮੇਕਅਪ ਨਹੀਂ ਕਰਨਾ। ਸੋ ਹਲਕਾ ਫੁਲਕਾ ਮੇਕਅਪ ਕਰਾਂਗੇ, ਨਾਲ ਮੈਂ ਵੇਅਰ ਕਰਾਂਗੀ ਸ਼ੂਜ਼, ਠੀਕ ਹੈ? So how's it? So guys, this is my outfit. ਮੈਂ ਆਪਣੀ ਡਰੈਸ ਜਿਹੜੀ ਕਿ ਪਾ ਲਈ ਹੈ। ਹੁਣ ਥੋੜਾ ਬਹੁਤ ਮੇਕਅਪ ਹੋ ਜਾਏ। ਮੈਂ ਇਹ ਬੀਬੀ ਦੇ ਕਰੀਮ ਦੇ ਵਿੱਚ ਥੋੜਾ ਜਿਹਾ ਸਨਸਕ੍ਰੀਨ ਐਡ ਕਰਕੇ ਬੀਬੀ ਕਰੀਮ ਨੂੰ ਥੋੜਾ ਲਾਈਟ ਕਰ ਰਹੀ ਹਾਂ, ਨਹੀਂ ਤੇ ਮੇਰਾ ਫੇਸ ਬਹੁਤ ਜ਼ਿਆਦਾ ਵਾਈਟ ਹੋ ਜਾਂਦਾ। ਫੇਸ ਪ੍ਰਾਈਮਰ ਮੈਂ ਆਲਰੇਡੀ ਅਪਲਾਈ ਕਰ ਚੁੱਕੀ ਹਾਂ ਫੇਸ ਤੇ। ਹੁਣ ਦੇਖੋ, ਬੀਬੀ ਕਰੀਮ ਅਪਲਾਈ ਕਰਨ ਤੋਂ ਬਾਅਦ, ਫੇਸ ਪ੍ਰਾਈਮਰ ਅਪਲਾਈ ਕਰਨ ਤੋਂ ਬਾਅਦ ਮੈਂ ਮੇਕਅਪ 'ਚ ਇੰਨੀ ਪ੍ਰੋ ਤਾਂ ਨਹੀਂ ਆ, ਬਟ ਚਲੋ ਥੋੜਾ ਬਹੁਤ ਕਰ ਲਈਦਾ ਯਾਰ। ਇਹਨੂੰ ਪੂਰਾ ਆਪਣਾ ਸਕਿਨ ਦੇ ਵਿੱਚ ਮਰਜ ਹੋ ਜਾਵੇ ਅੱਛੀ ਤਰ੍ਹਾਂ। So guys, I'm all set to go. ਕਿਵੇਂ ਲੱਗ ਰਹੀ ਹਾਂ ਮੈਂ? ਮੈਂ ਫੁੱਲ ਡਰੈਸ ਤੁਹਾਨੂੰ ਬਾਅਦ ਚ ਫੋਟੋ ਲਗਾ ਦਿਆਂਗੀ ਸਾਈਡ ਤੇ, ਜੇ ਕਲਿੱਕ ਕੀਤੀ ਤਾਂ, ਕਿ ਮੈਂ ਆਲਮੋਸਟ ਰੋਜ਼ ਹਰ ਵਾਰੀ ਭੁੱਲ ਜਾਂਦੀ ਹਾਂ ਫੋਟੋ ਕਲਿੱਕ ਕਰਨਾ, ਠੀਕ ਹੈ? ਸੋ ਐਤਕੀ ਜੇ ਮੈਨੂੰ ਯਾਦ ਆ ਤਾਂ ਮੈਂ ਆਪਣੀ ਸਿੰਗਲ ਫੋਟੋ ਕਲਿੱਕ ਕਰਾਉਂਗੀ ਤੇ ਫਿਰ ਸੈਪਰੇਟਲੀ ਸਾਈਡ ਤੇ ਲਗਾਉਂਗੀ। Now here is the birthday girl, ਜਿਹਦਾ ਬਰਥਡੇ ਹੈ, ਉਹ ਆ ਰਹੀ ਜਨਾਨੀ। ਜਨਾਨੀ ਦੇਖੋ ਅੱਜ ਕਿੱਦਾਂ ਟਿਸ਼ਮਿਸ਼ ਹੋਈ ਫਿਰਦੀ ਹੈ।
Happy birthday the.
Thank you.
ਇੱਕ ਹੋਰ ਬਰਥਡੇ ਗਰਲ ਹੈ, ਉਹ ਅਸੀਂ ਉਹਨੂੰ ਬਾਅਦ ਚ ਮਿਲਾਂਗੇ। Now this is the mess after makeup, all this is the mess. Guys, ਆ ਦੇਖੋ, ਐਡਾ ਖਲਾਰਾ ਪੈਂਦਾ ਜਨਾਨੀਆਂ ਦੇ ਤਿਆਰ ਹੋਣ ਚ। ਉੱਥੋਂ ਲੈ ਪੂਰਾ ਬੈੱਡ ਖਲਾਰੇ ਨਾਲ ਭਰਿਆ ਪਿਆ। ਸੋ ਗਾਇਜ਼, ਹੁਣ ਅਸੀਂ ਵੈਨਿਊ ਤੇ ਪਹੁੰਚ ਚੁੱਕੇ ਹਾਂ ਤੇ ਇਹ ਹੈ ਵੈਨਿਊ ਜਿੱਥੇ ਪਾਰਟੀ ਆਰਗੇਨਾਈਜ਼ ਕੀਤੀ ਗਈ ਹੈ। ਤੇ ਇੱਧਰ ਦੇਖੋ, ਰੰਗ ਬਰੰਗੀਆਂ ਪਰੀਆਂ ਇਹ ਪਹੁੰਚੀਆਂ ਸੱਜ ਧੱਜ ਕੇ ਪਾਰਟੀ ਤੇ ਸਾਰੀਆਂ। ਆ ਰੰਗ ਬਿਰੰਗੀਆਂ ਬੜੇ ਦਿਨਾਂ ਬਾਅਦ ਮਿਲੀਆਂ ਜੇ ਸਾਰੀਆਂ ਮੈਨੂੰ ਸਾਹਿਬ ਨੂੰ। ਆਹ ਦੇਖੋ ਕਿੱਦਾਂ ਰੁੱਝੇ ਪਏ ਖਾਣ ਚ, ਤੇ ਮੁੱਕ ਨਾ ਜਾਵੇ ਕਿਤੇ। ਕਿੱਦਾਂ ਰੁੱਝੇ ਪਏ ਖਾਣ ਚ। ਮੈਂ ਨਹੀਂ ਖਾਂਦੀ, ਮੈਂ ਡਾਈਟਿੰਗ ਤੇ ਆ। ਮੈਂ ਬਿਲਕੁਲ ਨਹੀਂ ਖਾਂਦੀ।
ਪੂਜਾ ਫਿਰ ਕੰਮ ਦੂਜਾ।
ਮੈਂ ਨਹੀਂ ਖਾਂਦੀ ਜੀ।
ਨਾ, ਬਿਲਕੁਲ ਨਹੀਂ, ਨਜ਼ਰ ਹੀ ਨਹੀਂ ਆ ਰਿਹਾ ਕੁਛ।
ਮੈਂ ਡਾਈਟਿੰਗ ਤੇ ਰਹਿੰਦੀ ਹਾਂ।
ਅਸੀਂ ਆਪ 3 ਮਹੀਨੇ ਤੋਂ ਡਾਈਟਿੰਗ ਤੇ ਨਾ।
ਕਿੰਨੇ ਮਹੀਨੇ ਤੋਂ?
3 ਮਹੀਨੇ ਤੋਂ।
ਕਿੰਨਾ weight lose ਕਰ ਲਿਆ ਤੁਸੀਂ?
ਮੈਂ 10-15 ਕਿਲੋ ਵਧਾ ਹੀ ਲਿਆ ਹੋਣਾ।
ਡਾਈਟਿੰਗ ਕਰਕੇ weight ਵਧਾ ਲਿਆ ਦੀਦੀ ਨੇ।
ਡਾਈਟਿੰਗ ਤੇ ਮੈਂ ਆ।
ਕਿੰਨਾ ਘਟਾ ਲਿਆ?
5 ਕਿਲੋ ਵਧਾ ਲਿਆ।
Best dieting.
ਦੇਖਾ, ਟਾਰਗੇਟ ਪੱਕਾ ਹੋਣਾ ਚਾਹੀਦਾ ਹੁੰਦਾ। ਹਾਂ।
ਇਹੋ ਜਿਹੀ ਸ਼ਿੱਦਤ ਹੋਣੀ ਚਾਹੀਦੀ ਪਤਲੇ ਹੋਣ ਲਈ।
ਹੋਰ ਕੀ।
ਸੋ ਗਾਇਜ਼, ਇਹ ਰਹੀ ਸਾਡੀ ਦੂਜੀ ਬਰਥਡੇ ਗਰਲ, ਜਿਹੜੀ ਆਪਣੀ ਭਤੀਜੀ ਨਾਲ ਲੱਗੀ ਹੈ ਡਾਂਸ ਕਰਨ। ਭੂਆ ਭਤੀਜਾ ਨਾ ਬਸ ਮੌਕਾ ਮਿਲਣਾ ਚਾਹੀਦਾ, ਸ਼ੁਰੂ ਹੋ ਜਾਂਦੀ ਹੈ ਡਾਂਸ ਕਰਨ, ਫਲੋਰ ਤੇ ਚੜ ਜਾਂਦੀ ਹੈ ਬਸ ਪਹਿਲੇ ਨੰਬਰ ਤੇ। ਸੋ ਗਾਇਜ਼, ਹੁਣ ਇੱਥੇ ਕੇਕ ਕਟਿੰਗ ਸੈਰਾਮਨੀ ਸ਼ੁਰੂ ਹੋ ਗਈ ਹੈ ਤੇ ਦੋਨੋਂ ਬਰਥਡੇ ਗਰਲ ਲੱਗੇ ਇੱਕ ਦੂਜੇ ਨੂੰ ਜੱਫੀਆਂ।
ਚੱਲੇ ਆ, ਕਿੱਥੇ ਚੱਲੇ ਆਪਾਂ?
ਬਾਜ਼ਾਰ ਪੂਜਾ ਦਾ ਸਮਾਨ ਲੈਣ।
अबे जल्दी बोल, कल सुबह पनवेल निकलना।
ਕਿਉਂ?
ਕੱਲ ਟਾਈਮ ਨਹੀਂ ਲੱਗਣਾ, ਸੋ ਅਸੀਂ ਅੱਜ ਜਾ ਰਹੇ ਹਾਂ ਬਾਜ਼ਾਰ ਪੂਜਾ ਦਾ ਸਮਾਨ ਲੈਣ, ਕਿਉਂਕਿ ਕੱਲ ਬਹੁਤ ਜ਼ਿਆਦਾ ਰਸ਼ ਹੋਣਾ ਆ, ਤਾਂ ਅਸੀਂ ਕਿਹਾ ਵੀ ਰਸ਼ ਵਿੱਚ ਲੈਣ ਨਾਲੋਂ ਚੰਗਾ ਅੱਜ ਖਿਡਵਾ ਲੈਂਦੇ ਆ।
ਯੈਸ ਗਾਇਜ਼, ਅਸੀਂ ਰਸ਼ ਨੂੰ ਅਵੋਇਡ ਕਰਦੇ ਹੋਏ ਤੇ ਨਾਲੇ ਕੱਲ ਅਸੀਂ ਫਿਰ ਨਵਰਾਤਰੀ ਦੀ ਤਿਆਰੀਆਂ ਵੀ ਕਰਨੀਆਂ, ਇਸ ਕਰਕੇ ਅਸੀਂ ਕਿ ਅੱਜ ਮਾਰਕੀਟ 'ਚ ਥੋੜਾ ਰਸ਼ ਘੱਟ ਹੋਏਗਾ, ਸੋ ਅਸੀਂ ਅੱਜ ਹੀ ਕਰ ਲੈਂਦੇ ਹਾਂ ਆਪਣੀ ਨਵਰਾਤਰੀ ਦੀ ਤਿਆਰੀ, ਜੋ ਅਸੀਂ ਆਪਣੀ ਮਹਾਮਾਈ ਲਈ ਲੈ ਕੇ ਆਣਾ ਹੈ। ਸੋ ਇਹਦੇ ਨਾਲ ਨਵਰਾਤਰੀ ਦੀ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈ ਆ। ਜੈ ਮਾਤਾ ਦੀ, ਜੈ ਮਾਤਾ ਦੀ।
ਮਾਤਾ ਦੀ ਜੈ, ਮਾਤਾ ਦੀ।
ਹਾਂ ਦੇਖ ਲਓ, ਬੰਦਾ ਇਕੱਲਾ ਹੀ ਖਾ ਰਿਹਾ ਜੇ, ਮੈਨੂੰ ਨਹੀਂ ਪੁੱਛਦਾ ਪਿਆ। ਤਾਂ ਸਾਰੀ ਸਪਾਟ ਕਰ ਗਿਆ ਕੋਲੀ। आज की पार्टी मेरी तरफ से। ਗਾਇਸ, ਪਾਰਟੀ ਚ ਖਾ ਪੀ ਕੇ ਨਾ ਢਿੱਡ ਦੀ ਬੈਂਡ ਵੱਜ ਗਈ, ਇਸ ਲਈ ਮੈਂ ਆਈ ਹਾਂ ਇੱਕ ਇੱਕ, ਇਸ ਲਈ ਮੈਂ ਆਈ ਹਾਂ ਸੋਡਾ ਪੀਣ, ਤੇ ਮੇਰਾ ਫੇਵਰੇਟ ਫਲੇਵਰ ਹੈ ਜੇ ਪੁਦੀਨਾ ਫਲੇਵਰ ਸੋਡੇ ਦਾ। ਠੀਕ ਹੈ, ਥੋੜਾ ਡਾਈਜੈਸਟ ਕਰਦੇ ਆ। ਤੁਸੀਂ ਵੀ ਆ ਜਾਓ। Cheers guys, cheers. Mall ਭਾ ਕਰਦਾ ਹੋਇਆ ਬੰਦਾ। ਭਰਾਵਾ ਕਿੱਡੇ ਮਹਿੰਗੇ ਅੰਗੂਰ ਲੈ ਲਿਆ, ਪਤਾ ਨੀ ਕਿੱਥੇ ਜਾਣਾ ਐਡੇ ਮਹਿੰਗੇ ਅੰਗੂਰ ਖਾ ਕੇ ਇਹਨੇ। ਆਹ ਦੇਖੋ ਗਾਇਸ, ਸਾਡੀ ਸਿਹਤ ਦਾ ਰਾਜ਼, ਦੇਸੀ ਘਿਓ ਭਰ ਭਰ ਕੇ। ਗਰੀਬ ਨਹੀਂ ਹੈਗੇ ਅਸੀਂ, ਦੇਸੀ ਘਿਓ ਖਾਂਦੇ ਆ। ਆਹ ਦੇਖੋ, ਇੱਥੋਂ ਲੈਂਦੇ ਆਪਾਂ ਦੇਸੀ ਘਿਓ ਆਪਣਾ। ਇਹ ਖੈਰ ਅਸੀਂ ਮਾਤਾ ਰਾਣੀ ਲਈ ਲੈ ਕੇ ਆਏ ਆ।
ਘਰ ਦੇ ਵੀ ਲੈ ਕੇ ਆਏ ਆ।
ਹਾਂ, ਆਪਣੇ ਲਈ ਵੀ ਲੈ ਕੇ ਆਏ ਆ। ਗਾਇਸ, ਅਸੀਂ ਆਪਣੇ ਲਈ ਵੀ ਲਿਆਏ ਆ ਦੇਸੀ ਘਿਓ ਖਾਣ ਲਈ, ਪਰ ਮਾਤਾ ਰਾਣੀ ਲਈ ਵੀ ਲੈ ਕੇ ਆਏ ਆ। ਗਰੀਬ ਨਹੀਂ ਹੈਗੇ ਅਸੀਂ, ਆਪ ਵੀ ਖਾਈਦਾ ਆ ਦੇਸੀ ਘਿਓ। ਸਾਡੀ ਸਿਹਤ ਦਾ ਰਾਜ ਪਤਾ ਲੱਗਾ ਹੁਣ? ਆ ਜਿਹੜੀ ਚੂਬੀ ਚੀਕਸ ਨੇ ਐਵੇਂ ਨਹੀਂ ਆਈਆਂ, ਦੇਸੀ ਘਿਓ ਖਵਾਉਂਦਾ ਮੇਰਾ ਘਰ ਵਾਲਾ ਮੈਨੂੰ ਰੱਜ ਰੱਜ ਕੇ, ਬਾਕੀ ਕੰਮ ਕਰਾ ਕਰਾ ਕੇ ਘਟਾ ਵੀ ਦਿੰਦਾ ਆ। ਹੁਣ ਅਸੀਂ ਖਾ ਪੀ ਵੀ ਲਿਆ, ਫਰੂਟਸ ਵੀ ਲੈ ਲਏ, ਅਸੀਂ ਦੇਸੀ ਘਿਓ ਵੀ ਲੈ ਲਿਆ। ਹੁਣ ਬਸ ਸਾਡਾ ਰਹਿ ਗਿਆ ਕਿ ਮੰਦਿਰ ਦਾ ਸਮਾਨ, ਮਾਤਾ ਰਾਣੀ ਲਈ ਚੁੰਨੀਆਂ ਲੈਣੀਆਂ ਸੀ ਤੇ ਇੱਕ ਦੋ ਸਮਾਨ ਹੋਰ ਲੈਣਾ ਮੰਦਿਰ ਲਈ, ਬਸ।
ਪੂਜਾ ਦਾ ਸਮਾਨ।
ਫਿਰ ਅਸੀਂ ਇਹੀ ਚੱਲ ਜਾਣਾ ਘਰ ਨੂੰ ਆਪਣੇ ਜਵਾਕ ਨੂੰ ਲੈਣ। ਪਹਿਲੇ ਉਹਦੀ ਨਾਨੀ ਘਰ ਜਾਵਾਂਗੇ, ਫਿਰ ਅਸੀਂ ਆਪਣੇ ਘਰ ਆਵਾਂਗੇ। ਆਪਾਂ ਨਾਲੇ ਦੇਖਿਓ ਆਪਾਂ ਮਾਤਾ ਰਾਣੀ ਲਈ ਕੀ ਕੀ ਲੈਂਦੇ ਆ। ਬਣੇ ਰਹੀਓ ਵਲੌਗ 'ਚ, ਜਾਈਓ ਨਾ ਕਿਤੇ ਵੀ। ਆਹੋ, ਮਾਤਾ ਰਾਣੀ ਦਾ ਆਸ਼ੀਰਵਾਦ ਲੈਣਾ ਤੇ ਵਲੌਗ ਦੇਖਦੇ ਰਹੋ। ਨਹੀਂ ਨਹੀਂ ਗਾਇਸ, ਤੁਹਾਡੀ ਮਰਜ਼ੀ ਹੈ ਵੈਸੇ, ਐਦਾਂ ਦਾ ਕੁਛ ਨਹੀਂ। ਜੈ ਮਾਤਾ ਦੀ।
ਸੋ ਗਾਇਜ਼, ਅਸੀਂ ਪਹੁੰਚ ਗਏ ਪੂਜਾ ਵਾਲੀ ਸ਼ਾਪ ਦੇ ਵਿੱਚ, ਜਿੱਥੇ ਸਾਰਾ ਸਮਾਨ ਅਵੇਲੇਬਲ ਹੈ। ਆ ਦੇਖੋ, ਕਿੰਨਾ ਸੋਹਣਾ ਲੱਗ ਰਿਹਾ ਨਾ ਸਾਰਾ ਸਮਾਨ ਰੱਖਿਆ ਹੋਇਆ। ਤਿਉਹਾਰਾਂ ਦੀ ਤਾਂ ਰੌਣਕਾਂ ਹੀ ਅਲੱਗ ਹੁੰਦੀਆਂ। ਤੇ ਮੈਂ ਜੋ ਫਾਈਨਲ ਕੀਤਾ, ਇਹ ਮੈਂ ਪੋਸ਼ਾਕ ਲਈ ਹੈ ਮਾਤਾ ਰਾਣੀ ਦੇ ਲਈ, ਤੇ ਬਾਕੀ ਜੌਂ ਥੋੜੀ ਚੁੰਨੀਆਂ ਲਈਆਂ ਤੇ ਇੱਕ ਆਸਨ ਤੇ ਆ। ਸੋ ਗਾਇਜ਼, ਹੁਣ ਅਸੀਂ ਆਪਣੇ ਜਵਾਕ ਨੂੰ ਲੈ ਕੇ ਘਰ ਪਹੁੰਚ ਗਏ ਹਾਂ ਤੇ ਹਾਲਤ ਹੋ ਗਈ ਹੈ ਬਹੁਤ ਜ਼ਿਆਦਾ ਖਸਤਾ। ਹੁਣ ਗੋਡਿਆਂ ਨੇ ਚੰਗੀ ਤਰ੍ਹਾਂ ਜਵਾਬ ਦੇ ਦਿੱਤਾ।
मेरी नहीं हुई।
ਸੋ ਹੁਣ ਮੈਂ ਲੱਗੀ ਹਾਂ ਸੌਣ। ਆਪਾਂ ਫੇਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ, ਠੀਕ ਹੈ?
क्या सोना है? अभी खेलना है।
ਸੋ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਹਾਏ, ਤੇ ਕਮੈਂਟ ਵੀ ਕਰ ਦਿਓ,
बेल आइकन भी दबा देना।
ਬੈਲ ਆਈਕਨ ਵੀ ਦਬਾ ਦੇਣਾ। बोल दो सबको, बोल दो जी, करते ही नहीं है लोग, ये लोग करते ही नहीं है।
यस, लाइक करें, शेयर करें, सब्सक्राइब करें, बेल आइकन को दबा दें, कमेंट करें, बस इतना सा काम है।
बोल दो सबको, प्लीज कर दो ना।
अरे कर दो, क्या है इसमें, बस इतना सा तो काम है।